ਪਿੱਪਲ ਦੇ ਦਰੱਖਤ ਹੇਠਾਂ ਬੈਠੇ ਪੰਛੀ ਚਹਿਚਹਾ ਰਹੇ ਸਨ। ਉਸੇ ਵੇਲੇ ਮੱਧ ਉਮਰ ਦੀ ਬੀਬੀ ਹਰਨਾਮ ਕੌਰ ਵਾਹਿਗੁਰੂ ਦਾ ਨਾਮ ਲੈ ਕੇ ਆਂਗਣ ਵਿੱਚ ਜਾ ਬੈਠੀ। ਪੰਜਾਹਾਂ ਦੇ ਪਾਰ ਉਮਰ, ਪਰ ਚਿਹਰੇ 'ਤੇ ਹੌਸਲੇ ਦੀ ਚਮਕ। ਸਾਦੇ ਕੱਪੜੇ, ਹੱਥਾਂ 'ਚ ਮਿਹਨਤ ਦੀਆਂ ਲਕੀਰਾਂ। ਉਸ ਨੇ ਮਿੱਟੀ ਦੇ ਚੁੱਲ੍ਹੇ ਨੂੰ ਅੱਗ ਦਿੱਤੀ, ਚਾਹ ਬਣਾਈ। ਚਾਹ ਦੀ ਖੁਸ਼ਬੂ ਪੂਰੇ ਘਰ ਵਿੱਚ ਫੈਲ ਗਈ। ਬੀਬੀ ਦਾ ਪੁੱਤਰ ਹਰਦੀਪ ਸਿੰਘ, ਸਾਦੀ ਸੋਚ ਵਾਲਾ ਕਿਸਾਨ, ਹੱਥਾਂ ਵਿੱਚ ਕਸਤਾ ਲੈ ਕੇ ਬਾਹਰ ਆਇਆ। ਉਸ ਦੀ ਨੂੰਹ ਸਿਮਰਨ ਕੌਰ ਰਸੋਈ 'ਚ ਮੱਕੀ ਦੀ ਰੋਟੀ, ਸਾਗ ਤੇ ਲੱਸੀ ਤਿਆਰ ਕਰ ਰਹੀ ਸੀ।
ਸਿਮਰਨ ਨੇ ਕਿਹਾ।
"ਮਾਂ ਜੀ, ਲੱਸੀ ਥੋੜ੍ਹੀ ਹੋਰ ਰੱਖ ਲਓ, ਅੱਜ ਧੁੱਪ ਤਿੱਖੀ ਹੋਵੇਗੀ।" ਹਰਨਾਮ ਕੌਰ ਨੇ ਮੁਸਕਰਾ ਕੇ ਕਿਹਾ, "ਹਾਂ ਪੁੱਤ, ਕਪਾਹ ਚੁਗਣ ਵਾਲਿਆਂ ਦੀ ਤਾਕਤ ਲੱਸੀ 'ਚ ਹੁੰਦੀ ਆ।" ਥੋੜ੍ਹੀ ਦੇਰ 'ਚ ਪਿੰਡ ਦੀਆਂ ਹੋਰ ਔਰਤਾਂ ਆ ਗਈਆਂ। ਕਿਸੇ ਦੇ ਹੱਥ 'ਚ ਟੋਕਰੀ, ਕਿਸੇ ਦੇ ਸਿਰ 'ਤੇ ਗੰਢ। ਹੱਸਦੀਆਂ-ਖੇਡਦੀਆਂ, ਗੱਲਾਂ ਕਰਦੀਆਂ। "ਚਲੋ ਭੈਣੇ, ਧੁੱਪ ਤੇਜ਼ ਹੋਣ ਤੋਂ ਪਹਿਲਾਂ ਪਹੁੰਚੀਏ," ਬੀਬੀ ਹਰਨਾਮ ਕੌਰ ਨੇ ਕਿਹਾ। ਟਰੈਕਟਰ ਟਰਾਲੀ 'ਚ ਸਾਰੀਆਂ ਔਰਤਾਂ ਬੈਠ ਗਈਆਂ। ਹਰਦੀਪ ਨੇ ਟਰੈਕਟਰ ਸਟਾਰਟ ਕੀਤਾ, ਧੂੜ ਉੱਡੀ, ਪਿੰਡ ਦੀ ਗਲੀ ਪਿੱਛੇ ਰਹਿ ਗਈ। ਰਾਹ 'ਚ ਮਜ਼ਾਕ, ਪੁਰਾਣੀਆਂ ਗੱਲਾਂ, ਗਿੱਧੇ ਦੀਆਂ ਤਾਨਾਂ, ਹਾਸੇ-ਖੇਡੇ। ਹਰ ਇੱਕ ਦੀ ਆਵਾਜ਼ ਵਿੱਚ ਜਜ਼ਬਾ ਸੀ। ਖੇਤਾਂ 'ਚ ਚਿੱਟੀ ਕਪਾਹ ਸੂਰਜ ਦੀ ਰੌਸ਼ਨੀ 'ਚ ਚਮਕ ਰਹੀ ਸੀ। ਔਰਤਾਂ ਨੇ ਆਪਣੀਆਂ ਗੰਢੜੀਆਂ ਸੰਭਾਲੀਆਂ, ਦੁਪੱਟੇ ਕੱਸੇ ਅਤੇ ਕੰਮ ਸ਼ੁਰੂ ਹੋ ਗਿਆ। ਹਰਨਾਮ ਕੌਰ ਹੌਲੀ-ਹੌਲੀ ਕਪਾਹ ਚੁਗਦੀ, ਨੌਜਵਾਨ ਔਰਤਾਂ ਨੂੰ ਤਰੀਕਾ ਦੱਸਦੀ, "ਪੁੱਤ, ਉਂਗਲਾਂ ਨਰਮ ਰੱਖੋ, ਕਪਾਹ ਨੂੰ ਦਰਦ ਨਹੀਂ ਦੇਣਾ।" ਸਿਮਰਨ ਕੌਰ ਹੌਲੀ-ਹੌਲੀ ਕਪਾਹ ਤੋੜਦੀ ਹੋਈ ਸੱਸ ਨੂੰ ਵੇਖ ਰਹੀ ਸੀ। ਬੀਬੀ ਦੀ ਫੁਰਤੀ ਅਜੇ ਵੀ ਕਾਬਿਲੇ-ਦਾਦ ਸੀ। ਦੁਪਹਿਰ ਨੂੰ ਸਾਰੀਆਂ ਔਰਤਾਂ ਦਰੱਖਤ ਹੇਠਾਂ ਬੈਠ ਗਈਆਂ। ਰੋਟੀ, ਪਿਆਜ਼, ਹਰੀ ਮਿਰਚ ਅਤੇ ਲੱਸੀ। ਗੱਲਾਂ, ਹਾਸੇ ਅਤੇ ਥਕਾਵਟ ਭਰੀ ਖੁਸ਼ੀ। ਸ਼ਾਮ ਦੀ ਹਵਾ ਨਾਲ ਖੇਤਾਂ ਵਿੱਚ ਠੰਢਕ ਆ ਗਈ। ਝੋਲੀਆਂ ਭਰ ਚੁੱਕੀਆਂ ਸਨ। ਔਰਤਾਂ ਦੇ ਚਿਹਰੇ 'ਤੇ ਥਕਾਵਟ ਸੀ, ਪਰ ਅੱਖਾਂ 'ਚ ਸੰਤੋਖ। ਟਰੈਕਟਰ ਵਾਪਸ ਪਿੰਡ ਵੱਲ ਮੁੜਿਆ। ਅਸਮਾਨ ਨਾਰੰਗੀ ਸੀ। ਗਿੱਧੇ ਦੀ ਥਾਂ ਹੁਣ ਖ਼ਾਮੋਸ਼ੀ ਸੀ, ਸੁੱਖੀ ਪਰ ਸੁਖਦਾਇਕ। ਘਰ ਆ ਕੇ ਸਿਮਰਨ ਨੇ ਚਾਹ ਬਣਾਈ। ਹਰਨਾਮ ਕੌਰ ਨੇ ਮੰਜੇ 'ਤੇ ਬੈਠ ਕੇ ਦਿਨ ਦਾ ਹਿਸਾਬ ਕੀਤਾ। ਰਾਤ ਨੂੰ ਹਰਨਾਮ ਕੌਰ ਆਪਣੇ ਮੰਜੇ 'ਤੇ ਬੈਠੀ ਮਨ ਹੀ ਮਨ ਕਹਿ ਰਹੀ ਸੀ, "ਵਾਹਿਗੁਰੂ, ਮਿਹਨਤ ਕਰਨ ਵਾਲਿਆਂ ਦੀ ਝੋਲੀ ਭਰ ਕੇ ਰੱਖੀਂ।"